ਅਕਾਲੀ ਲੀਡਰਾਂ ਦੇ ਦਰਮਿਆਨ ਅਚਾਨਕ ਬੀਜੇਪੀ ਬੀਜੇਪੀ ਹੋਈ ਪਈ ਹੈ। ਸੰਤ ਲੌਂਗੋਵਾਲ ਬਰਸੀ ਸਮਾਗਮ ਦੇ ਵਿੱਚ ਸਟੇਜ ਉੱਤੇ ਪੰਥ ਦੇ ਨਾਂ ਤੋਂ ਜ਼ਿਆਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਨਾਂ ਸੁਣਾਈ ਦੇ ਰਿਹਾ ਸੀ ਔਰ ਹੁਣ ਲਗਾਤਾਰ ਸੁਖਬੀਰ ਬਾਦਲ ਦੇ ਬਿਆਨ ਵੀ ਸੁਣਾਈ ਦੇ ਰਹੇ ਨੇ, ਜਿਹਦੇ ਵਿੱਚ ਸੈਂਟਰ ਨੂੰ ਟਾਰਗੇਟ ਕਰਕੇ ਸੈਂਟਰ ਦਾ ਨਾਂ ਲੈ ਕੇ ਬਿਆਨਬਾਜ਼ੀ ਹੋ ਰਹੀ ਹੈ ਤੇ ਅਕਾਲੀ ਦਲ ਦੀਆਂ ਪ੍ਰੈਸ ਕਾਨਫਰੰਸਿਸ ਵੀ ਚੱਲ ਰਹੀਆਂ ਨੇ। ਇਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਇਹੀ ਸਵਾਲ ਪਹਿਲਾ ਹੈ ਕਿ ਜਿੱਥੇ ਪੰਥ ਦੀ ਗੱਲ ਹੋਣੀ ਚਾਹੀਦੀ ਹੈ, ਜਿੱਥੇ ਸੰਤ ਲੌਂਗੋਵਾਲ ਦੀ ਗੱਲ ਹੋਣੀ ਚਾਹੀਦੀ ਹੈ, ਉੱਥੇ ਅਮਿਤ ਸ਼ਾਹ ਅਮਿਤ ਸ਼ਾਹ ਹੋਈ ਪਈ ਹੈ, ਇਹ ਕੀ ਚੱਲਦਾ ਜੀ?
ਦੇਖੋ ਸਾਹਿਬ ਸਿੰਘ ਜੀ, ਕੱਲ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਸੀ ਔਰ ਉਮੀਦ ਸੀਗੀ ਕਿ ਪੰਥਕ ਜਿਹੜਾ ਪੰਜਾਬ ਦੇ ਵਿੱਚ ਇੱਕ ਖਾਲੀ ਸਪੇਸ ਬਣਿਆ ਪਿਆ ਜਾਂ ਪੰਥਕ ਬਹੁਤ ਨਿਰਾਸ਼ਾ ਹੈ, ਬਈ ਉਹ ਇੱਕ ਵਾਰ ਕੱਲ ਹੁਲਾਰੇ ਮਾਰ ਕੇ ਉੱਪਰ ਵੱਲ ਆਏਗੀ, ਪੰਥ ਜਿਹੜਾ ਉਹ ਇੱਕ ਵਾਰ ਫੇਰ ਆਪਣੀ ਚੜ੍ਹਦੀ ਕਲਾ ਨੂੰ ਵਿਖਾਏਗਾ। ਲੇਕਿਨ ਜਿਹੜੀਆਂ ਅਕਾਲੀ ਦਲ ਦੀਆਂ ਕੱਲ ਦੋ ਸਿਆਸੀ ਕਾਨਫਰੰਸ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਸੀਗੀ ਤੇ ਦੂਜੇ ਪਾਸੇ giani harpreet singh ਦੀ ਸੀ। giani harpreet singh ਹੋਰਾਂ ਦਾ ਪੰਡਾਲ ਵੀ ਕਾਫੀ ਵੱਡਾ ਸੀ ਤੇ ਕਾਫੀ ਪੰਥਕ ਲੋਕ ਉਹਨਾਂ ਦੇ ਮੰਚ ਦੇ ਉੱਤੇ ਨਜ਼ਰ ਵੀ ਆਏ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਉਹੀ ਆਪਣੀਆਂ ਸਿਆਸੀ ਗੱਲਾਂ ਕੀਤੀਆਂ ਕਿ ਇਹਨਾਂ ਨੇ ਆਪਣਾ ਚੁੱਲ੍ਹਾ ਅੱਡ ਕਰ ਲਿਆ, ਇਹਨਾਂ ਚੁੱਲ੍ਹੇ ਨੂੰ ਜਿਹੜੀ ਆ ਗੈਸ ਹੈ ਉਹ ਦਿੱਲੀ ਤੋਂ ਆ ਰਹੀ ਹੈ। ਉਹਨਾਂ ਨੇ ਸਿੱਧਾ ਸਿੱਧਾ ਇਸ਼ਾਰਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ 'ਤੇ ਕੀਤਾ, ਟਾਰਗੇਟ 'ਤੇ ਵੀ ਕੀਤਾ, ਉਹਨਾਂ ਨੂੰ ਪੂਰਾ ਨਿਸ਼ਾਨਾ ਵੀ ਬਣਾਇਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਪੰਜਾਬ ਦੇ ਵਿੱਚ ਇਸ ਅਕਾਲੀ ਦਲ ਨੂੰ ਜਿਹੜਾ giani harpreet singh ਦੀ ਅਗਵਾਈ 'ਚ ਖੜਾ ਹੋਇਆ, ਇਹਨੂੰ ਪੂਰੀ ਆਕਸੀਜਨ ਦਿੱਤੀ ਜਾ ਰਹੀ ਹੈ। ਇੱਧਰੋਂ giani harpreet singh ਹੋਰਾਂ ਨੇ ਵੀ ਖੁੱਲੇ ਹੋ ਕੇ ਅਮਿਤ ਸ਼ਾਹ ਦੇ ਬਾਰੇ ਗੱਲ ਕੀਤੀ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਆਏ ਤੇ ਮੈਨੂੰ ਸਾਰਿਆਂ ਨੇ ਬਾਅਦ ਦੇ ਵਿੱਚ ਪੁੱਛਿਆ ਵੀ ਤੁਹਾਡੀ ਬੰਦ ਕਮਰੇ 'ਚ ਕੀ ਗੱਲ ਹੋਈ ਹੈ, ਕੀ ਗੱਲ ਹੋਈ ਬੰਦ ਕਮਰੇ 'ਚ। ਕਹਿੰਦੇ ਮੈਂ ਕੇਂਦਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਕਿਹਾ ਕਿ ਪੰਜਾਬ ਦੇ ਜ਼ਖਮ ਬੜੇ ਅੱਲੇ ਨੇ, ਇਹਨਾਂ ਨੂੰ ਮਲਮ ਦੀ ਲੋੜ ਹੈ, ਇਹਨਾਂ ਨੂੰ ਮਲਮ ਲਾਓ ਸਾਡੇ ਜ਼ਖਮਾਂ ਦੇ ਉੱਤੇ, ਸਾਨੂੰ ਜਿਹੜਾ ਬੜੀ ਦੇਰ ਦੇ ਉੱਤੋਂ ਜਿਹੜੇ ਹੈ ਇਹਨਾਂ 'ਚੋਂ ਰਸ ਨਿਕਲਦਾ ਪਿਆ, ਰਿਸਾਵ ਹੁੰਦਾ ਪਿਆ, ਬਈ ਜ਼ਖਮ ਗਹਿਰੇ ਬਹੁਤ ਹੈ ਤੇ ਮਲਮ ਦੀ ਲੋੜ ਹੈ। ਤੇ ਕਹਿੰਦੇ ਅਮਿਤ ਸ਼ਾਹ ਜੀ ਨੇ ਇਹ ਕਿਹਾ ਮੈਨੂੰ ਬਈ ਮਲਮ ਮੰਗੂਗਾ ਤੇ ਕੋਈ ਮਲਮ ਲੱਗੇਗੀ, ਤੁਹਾਡੇ ਜਿਹੜੇ ਇੱਥੋਂ ਲੀਡਰ ਆਉਂਦੇ ਨੇ ਉਹ ਤਾਂ ਵਜ਼ੀਰੀਆਂ ਮੰਗਣ ਆਉਂਦੇ ਦਿੱਲੀ ਤੇ ਵਜ਼ਾਰਤਾਂ ਮੰਗਣ ਆਉਂਦੇ, ਕੋਈ ਮਲਮ ਮੰਗੇ ਤੇ ਮਲਮ ਦਈਏ। ਔਰ ਫਿਰ ਜਿਹੜੀ ਹੈ ਇਹ ਗੱਲ ਸਟੇਜ ਤੋਂ ਕਹੀ ਗਈ ਤੇ ਇਹੀ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹਨਾਂ ਨੇ ਜੇ giani harpreet singh ਦੀ ਗੱਲ ਇਹ ਸੱਚ ਹੈ, ਜੇ ਗੱਲ ਇਹ ਸੱਚ ਹੈ, ਫਿਰ ਮੈਨੂੰ ਉਹ ਗੱਲ 2019 ਦਾ ਵਾਕਿਆ ਯਾਦ ਆ ਜਾਂਦਾ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬੀਬੀ ਹਰਸਿਮਰਤ ਕੌਰ ਬਾਦਲ ਹੀ ਚੋਣ ਜਿੱਤੇ ਸਨ, ਦੋ ਹੀ ਜਿੱਤੇ ਸਨ ਪੰਜਾਬ 'ਚੋਂ ਲੋਕ ਸਭਾ ਅਕਾਲੀ ਦਲ ਦੇ। ਤੇ ਇਹ ਕਈ ਦਿਨ ਜਾ ਕੇ ਦਿੱਲੀ ਦੇ ਵਿੱਚ ਬੀਬੀ ਹਰਸਿਮਰਤ ਕੌਰ ਨੂੰ ਮੰਤਰੀ ਬਣਾਉਣ ਲਈ ਪ੍ਰਕਾਸ਼ ਸਿੰਘ ਬਾਦਲ ਦਿੱਲੀ 'ਚ ਬੈਠੇ ਰਹੇ, ਅਕਾਲੀ ਦਲ ਦੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦਿੱਲੀ ਬੈਠੇ ਰਹੇ ਕਿ ਸਾਨੂੰ ਇੱਕ ਕੁਰਸੀ ਦੇ ਦਿਓ। ਦੋ ਮੈਂਬਰ ਪਾਰਲੀਮੈਂਟ ਹੁੰਦੇ ਹੋਏ ਵੀ ਮੈਂ ਕਹਿੰਦਾ ਹਿੰਮਤ ਹੈ ਕੇਂਦਰ ਦੀ ਲੀਡਰਸ਼ਿਪ ਦੀ, ਨਰਿੰਦਰ ਮੋਦੀ ਦੀ, ਅਮਿਤ ਸ਼ਾਹ ਜੀ ਦੀ, ਕਿ ਦੋ ਮੈਂਬਰ ਪਾਰਲੀਮੈਂਟ ਹੁੰਦੇ ਹੋਏ ਵੀ ਇੱਕ ਵਜ਼ਾਰਤ ਜਿਹੜੀ ਆ ਅਕਾਲੀ ਦਲ ਨੂੰ ਦਿੱਤੀ ਗਈ। ਵਰਨਾ ਉਹਨਾਂ ਨੂੰ ਲੋੜ ਹੀ ਹੈ ਨਹੀਂ ਸੀਗੀ, ਕਿਉਂਕਿ ਸੀਟਾਂ ਵੀ ਉਸ ਟਾਈਮ ਵੱਧ ਸੀਗੀਆਂ। ਪਰ ਫਿਰ ਵੀ ਉਹਨਾਂ ਨੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਰੱਖਦੇ ਹੋਏ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਨੇ ਦੋ ਸੀਟਾਂ ਦੇ ਬਾਵਜੂਦ ਇੱਕ ਵਜ਼ਾਰਤ ਜਿਹੜੀ ਕੇਂਦਰ ਦੀ ਕੈਬਨਿਟ ਮੰਤਰੀ ਦੀ ਕੁਰਸੀ ਹੈ, ਉਹ ਦਿੱਤੀ ਹੈ। ਜੇ ਪ੍ਰਪੋਰਸ਼ਨ ਵਾਈਜ਼ ਦੇਖ ਲਓ ਤੇ ਕੁਝ ਵੀ ਨਹੀਂ ਆਉਂਦਾ। ਸੋ ਜਿਹੜੀ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਕਿ giani harpreet singh ਨੂੰ ਚੁੱਲ੍ਹੇ ਦੀ ਗੈਸ ਜਿਹੜੀ ਉਹ ਦਿੱਲੀ ਤੋਂ ਆ ਰਹੀ ਹੈ, ਮੈਂ ਸਾਰੀਆਂ ਗੱਲਾਂ ਦੇ ਨਾਲ ਉਹਨਾਂ ਦੀਆਂ ਸਹਿਮਤ ਹਾਂ। ਠੀਕ ਹੈ, ਦਿੱਲੀ ਦੇ ਨਾਲ ਹਰ ਇੱਕ ਦੇ ਤਾਰ ਜੁੜਦੇ ਹੋਣਗੇ, ਦਿੱਲੀ ਨਾਲ ਤਾਂ ਬਾਬਾ ਹਰਨਾਮ ਸਿੰਘ ਧੂਮਾ ਦੇ ਵੀ ਤਾਰ ਜੁੜਦੇ ਆ, ਉਹ ਤਾਂ ਖੁੱਲ੍ਹੇਆਮ ਹੀ ਭਾਰਤੀ ਜਨਤਾ ਪਾਰਟੀ ਦੀ ਹਮਾਇਤ ਕਰ ਰਹੇ ਨੇ। ਤੇ ਇਸ ਕਰਕੇ ਆਪਾਂ ਇਹ ਗੱਲਾਂ ਤੋਂ ਹਟਦੇ ਹੋਏ ਸਾਨੂੰ ਇਹ ਦੇਖਣਾ ਚਾਹੀਦਾ ਕਿ ਪੰਜਾਬ ਦੇ ਵਿੱਚੋਂ ਜਿਹੜੇ 1966 ਦੇ ਬਾਅਦ ਦੇ ਪੰਥਕ ਮੁੱਦੇ ਆ, ਉਹਨਾਂ ਨੂੰ ਹੱਲ ਕੌਣ ਕਰਾਉਂਦਾ। ਮੈਂ ਤਾਂ ਇਸ ਚੀਜ਼ ਦਾ ਵੀ ਪੱਖਧਰ ਹੈਗਾ ਬਈ ਜਨਤਾ ਨੇ, ਪੰਜਾਬ ਦੀ ਜਨਤਾ ਨੇ 2014 ਤੋਂ ਲੈ ਕੇ 2021 ਤੱਕ ਅਕਾਲੀ ਦਲ ਨੂੰ ਤਾਕਤ ਦਿੱਤੀ ਕੇਂਦਰ ਦੇ ਵਿੱਚ ਗੱਲ ਕਰਨ ਦੀ। ਸਾਡੇ ਪੰਥਕ ਮੁੱਦੇ ਸੁਲਝ ਜਾਣੇ ਚਾਹੀਦੇ ਸੀ 7 ਸਾਲਾਂ 'ਚ। ਜ਼ਿਆਦਾ ਪੰਥਕ ਮੁੱਦੇ ਨਾ ਸੁਲਝਦੇ ਤੇ ਘੱਟੋ ਘੱਟ ਬੰਦੀ ਸਿੰਘਾਂ ਦਾ ਮਸਲਾ ਸੁਲਝ ਜਾਂਦਾ। ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਜ਼ਰੂਰ ਸਟੇਜਾਂ ਤੋਂ ਕਹਿ ਦਿੰਦੇ ਆ ਕਿ ਸਾਡੀ ਸਰਕਾਰ ਬਣਨ ਦਿਓ, ਪਹਿਲੀ ਘੁੱਗੀ ਮਾਰਾਂਗੇ, ਸਾਰੇ ਬੰਦੀ ਸਿੰਘ ਰਿਹਾ ਕਰ ਦਾਂਗੇ, ਫਿਰ ਜੋ ਹੁੰਦਾ ਦੇਖੀ ਜਾਊਗੀ। ਉਹ ਭਲੇ ਲੋਕੋ, ਤੁਹਾਡੀ ਘੁੱਗੀ ਨਾਲ ਨਹੀਂ ਕਿਸੇ ਨੇ ਰਿਹਾ ਹੋਣਾ। ਅੱਛਾ, ਦੂਜੀ ਜਿਹੜੀ ਗੱਲ ਹੈ ਬਈ ਕੇਂਦਰ ਦੇ ਕੋਲ ਜਾ ਕੇ ਜੇ ਅਮਿਤ ਸ਼ਾਹ ਹੋਰਾਂ ਦੀ ਗੱਲ ਸੱਚ ਹੈ ਕਿ ਇਹ ਵਜ਼ਾਰਤਾਂ ਮੰਗਣ ਆਉਂਦੇ ਆ, ਮਲਮ ਮਲਮ ਥੋੜ੍ਹਾ ਮੰਗਣ ਆਉਂਦੇ ਆ, ਤੇ ਫਿਰ ਗੱਲਾਂ ਇਹ ਹੈਗੀਆਂ ਕਿ ਵਾਕਈ ਪੰਜਾਬ ਦਾ ਮੁੱਦਾ ਤਾਂ ਕੋਈ ਹੱਲ ਨਹੀਂ ਹੋਇਆ। ਪੰਜਾਬ ਦੇ ਪਾਣੀ ਦੀ ਗੱਲ ਉੱਥੇ ਹੀ ਖੜ੍ਹੀ ਹੈ, ਪੰਜਾਬ ਦੇ ਭਾਸ਼ਾ ਦੀ ਗੱਲ ਉਹ ਸਗੋਂ ਢਾਹਾ ਲੱਗਿਆ, ਪੰਜਾਬ ਦੀ ਸੰਸਕ੍ਰਿਤੀ ਨੂੰ ਢਾਹਾ ਲੱਗਿਆ, ਪੰਜਾਬ 'ਚ ਡਰੱਗ ਹੈ, ਪੰਜਾਬ 'ਚ ਜਿਹੜਾ ਕੈਂਸਰ ਹੈਗਾ, ਪੰਜਾਬ ਦੇ ਪਾਣੀ ਹੇਠਾਂ ਚਲਾ ਗਿਆ, 400 ਫੁੱਟ ਪਾਣੀ ਚਲਾ ਗਿਆ। ਤੇ ਪੰਜਾਬ ਨੂੰ ਮਲਮ ਮੰਗਣ ਦੀ ਜਿਹੜੀ ਆ ਅਗਰ ਮੰਗੀ ਜਾਂਦੀ ਤਾਂ ਮਲਮ ਮਿਲਦੀ ਵੀ। ਲੇਕਿਨ ਇਹ ਹੈ ਕਿ ਜਦੋਂ ਅਸੀਂ ਇੱਕ ਲੌਬਿੰਗ ਕਰਕੇ ਦਿੱਲੀ ਬੈਠ ਕੇ ਕਈ ਕਈ ਦਿਨ ਇੱਕ ਕੁਰਸੀ ਲਵਾਂਗੇ, ਫਿਰ ਪੰਜਾਬ ਦੇ ਹਿੱਤ ਤਾਂ ਗਿਰਵੀ ਰੱਖਣੇ ਪੈਣੇ ਆ, ਜੇ giani harpreet singh ਹੋਰਾਂ ਦੀ ਗੱਲ ਸੱਚ ਹੈ। ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਿਸ਼ਾਨਾ ਤਾਂ ਬੀਜੇਪੀ ਦੇ ਉੱਤੇ ਇਸ ਕਰਕੇ ਹੈਗਾ ਕਿ ਇਹ ਜਿਹੜਾ ਵਾ ਇਹਨਾਂ ਨੂੰ ਆਕਸੀਜਨ ਦਿੰਦੇ, ਉਹ ਤਾਂ ਅੱਗੇ ਵੀ ਨਿਸ਼ਾਨਾ ਰਿਹਾ। ਮੈਂ ਤੁਹਾਨੂੰ ਯਾਦ ਕਰਾਨਾ ਗੱਲ, ਦੇਖੋ ਇਹ ਗੱਲ ਹਾਸੇ 'ਚ ਨਾ ਲਿਓ, ਸਾਰਿਆਂ ਨੂੰ ਬੇਨਤੀ ਵੀ ਹੈ। ਗੁਰਚਰਨ ਸਿੰਘ ਟੌਹੜਾ 27 ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਤੇ ਬਾਦਲ ਸਾਹਿਬ ਦੇ ਹਮਾਇਤੀ ਰਹੇ। 1999 ਦੇ ਵਿੱਚ ਜਦੋਂ ਇਹਨਾਂ ਦਾ ਆਪਸੀ ਵਿਵਾਦ ਹੋਇਆ ਤੇ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਦਲ ਦਿੱਤਾ ਬਾਦਲ ਪਰਿਵਾਰ ਨੇ। ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਸਰਕਾਰ ਸੀ ਤੇ ਤਾਕਤ ਸੀ, ਤਾਕਤ ਸੀ ਤੇ ਬਿਊਰੋਕ੍ਰੇਸੀ ਸੀ, ਕੁਰਸੀ ਸੀ, ਕੁਰਸੀ ਦੇ ਨਾਲ ਅਫਸਰ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਵਾਂ ਪ੍ਰਧਾਨ ਲਾ ਦਿੱਤਾ। ਗੁਰਚਰਨ ਸਿੰਘ ਟੌਹੜਾ ਨੇ ਆਪਣਾ ਅਲੱਗ ਦਲ ਬਣਾ ਲਿਆ।
ਤੇ ਬਾਦਲ ਸਾਹਿਬ ਨੇ ਆਰੋਪ ਲਾਇਆ ਇਹ ਕਾਂਗਰਸੀ ਨੇ, ਇਹ ਕਾਂਗਰਸ ਦੇ ਕਹੇ ਤੇ ਪਾਰਟੀ ਨੂੰ ਖਤਮ ਕਰ ਰਹੇ ਨੇ, ਪਾਰਟੀ ਤੋੜ ਰਹੇ ਆ, ਪੰਥਕ ਪਾਰਟੀ ਬੜੀ ਮਜ਼ਬੂਤ ਹੈ, ਇਹਨੂੰ ਕਮਜ਼ੋਰ ਕੀਤਾ ਜਾ ਰਿਹਾ। ਉਹਨਾਂ ਦੇ ਨਾਲ ਹੋਰ ਵੀ ਲੀਡਰ ਸਨ, ਜਿਹੜੇ ਮਨਜੀਤ ਸਿੰਘ ਕਲਕੱਤਾ ਸੀ, ਹੋਰ ਟੌਹੜਾ ਦੇ ਪਰਿਵਾਰ ਦੇ ਜਿਹੜੇ ਅੰਗੀ ਸੰਗੀ ਲੀਡਰ ਸਨ, ਸਾਰੇ ਗਏ ਸੀ। ਤੇ ਆਖਰਕਾਰ ਟੌਹੜਾ ਸਾਹਿਬ 1.5 ਸਾਲ ਬਾਅਦ, 2 ਸਾਲ ਬਾਅਦ ਵਾਪਸ ਆ ਗਏ ਤੇ ਉਹਨਾਂ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਜੁਆਇਨ ਕਰਾਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਇਆ। ਤੇ ਮੈਨੂੰ ਉਦੋਂ ਇੱਕ ਦਿਨ ਮੈਂ ਸੋਚਿਆ, ਮੈਂ ਕਿਹਾ ਹੁਣ ਇਹ ਕਾਂਗਰਸੀ ਅਕਾਲੀ ਦਲ ਵਾਲੇ ਹੋ ਗਏ। ਯਾਨੀ ਜਦੋਂ ਤੁਹਾਡੀ ਪਾਰਟੀ 'ਚ ਆ ਜੇ ਕੋਈ, ਫਿਰ ਉਹ ਅਕਾਲੀ ਹੈ, ਜਦੋਂ ਬਾਹਰ ਚਲ ਜੇ ਉਹ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਦਾ। ਜੇ ਚੰਦੂ ਮਾਜਰਾ ਬਾਹਰ ਚਲਾ ਜੇ ਤੇ ਫਿਰ ਤੁਸੀਂ ਕਹਿੰਦੇ ਇਹਨੂੰ ਭਾਰਤੀ ਜਨਤਾ ਪਾਰਟੀ ਆਕਸੀਜਨ ਦੇ ਰਹੀ ਹੈ, ਕੇਂਦਰ ਦੀ ਸਰਕਾਰ ਦੇ ਰਹੀ ਹੈ। ਤੇ ਜੇ ਤੁਹਾਡੀ ਪਾਰਟੀ 'ਚ ਆ ਜੇ ਫਿਰ ਤੁਸੀਂ ਕਹਿੰਦੇ ਹੋ ਜੀ ਠੀਕ ਹੈ। ਆ ਸਿਕੰਦਰ ਸਿੰਘ ਮਲੂਕਾ ਨੂੰ ਤਾਂ ਇਹਨਾਂ ਨੇ ਇੱਕ ਵਾਰੀ ਸਵਾਲ ਨਹੀਂ ਕੀਤਾ ਵੀ ਤੁਸੀਂ ਆਪਣੀ ਜਿਹੜੀ ਘਰ ਦੀ ਨੂੰਹ ਹੈ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੋਂ ਚੋਣ ਲੜਾਈ ਹੈ, ਹੁਣ ਲੜਾਈ ਹੈ ਪਿਛਲੇ ਸਾਲ, ਉਹਨੂੰ ਅਕਾਲੀ ਦਲ 'ਚ ਵਾਪਸ ਲੈ ਆਏ, ਸਰੋਪਾ ਪਾ ਕੇ ਲੈ ਆਏ। ਯਾਰ ਇਹ ਸਿਆਸਤ ਹੈ। ਦੇਖੋ ਤੁਸੀਂ ਕੋਈ ਵੀ ਪਾਰਟੀ ਛੱਡ ਕੇ ਜਾਵੇ, ਤੁਸੀਂ ਕਹਿ ਦਿਓ ਜੀ ਇਹ ਕਾਂਗਰਸੀ, ਇਹਨਾਂ ਕੋਲ ਤਾਂ ਟੈਗ ਲਾਈਨ ਆ ਪੱਕੀ ਕਿ ਇਹ ਬੀਜੇਪੀ ਦੇ ਇਸ਼ਾਰਿਆਂ ਤੇ ਖੇਡਦੇ ਪਏ ਆ, ਇਹ ਏਜੰਸੀਆਂ ਦੇ ਇਸ਼ਾਰੇ ਤੇ ਖੇਡਦੇ ਪਏ ਆ। ਮੈਂ ਤਾਂ ਟੌਹੜਾ ਸਾਹਿਬ ਦੀ ਤੁਹਾਨੂੰ ਇੱਕ ਉਦਾਹਰਨ ਦਿੱਤੀ ਹੈ, ਟੌਹੜਾ ਸਾਹਿਬ ਦੀ ਉਦਾਹਰਨ ਦਿੱਤੀ ਇੱਕ ਵੀ ਟੌਹੜਾ ਸਾਹਿਬ ਨੂੰ ਕੱਢਿਆ ਗਿਆ, ਟੌਹੜਾ ਸਾਹਿਬ ਨੇ ਦਲ ਬਣਾਇਆ, ਕਹਿੰਦੇ ਕਾਂਗਰਸ ਦਾ ਬੰਦਾ, ਇਹਨੇ ਕਾਂਗਰਸ ਦੇ, ਉਹ 27 ਸਾਲ ਉਹਨੇ ਆਪਣੀ ਜ਼ਿੰਦਗੀ ਦੀ ਇੱਕ ਜ਼ਿੰਦਗੀ ਲੇਖੇ ਲਾਤੀ। ਉਹਨੇ ਇੱਕ ਜਿੰਨਾ ਐਜੂਕੇਸ਼ਨ ਸਿੱਖ ਸੰਸਥਾਵਾਂ ਲਈ ਕੰਮ ਕੀਤਾ, ਉਸ ਤੋਂ ਬਾਅਦ ਕੰਮ ਹੀ ਨਹੀਂ ਹੋਇਆ ਪੰਜਾਬ ਦੇ ਵਿੱਚ। ਤੇ ਤੁਸੀਂ ਉਹਦੇ ਉੱਤੇ ਟੈਗ ਲਾਤਾ ਵੀ ਇਹ ਕਾਂਗਰਸ ਦਾ, ਜਦੋਂ ਵਾਪਸ ਆ ਗਿਆ ਬਹੁਤ ਵਧੀਆ ਹੋ ਗਿਆ। ਬੀਬੀ ਜਗੀਰ ਕੌਰ ਚੱਲ ਜੇ ਤੇ ਇਹ ਜੀ ਬੀਜੇਪੀ ਦੇ ਏਜੰਸੀਆਂ ਦੇ ਇਸ਼ਾਰੇ ਤੇ ਕੰਮ ਕਰਦੀ, ਉਹਨੂੰ ਹੀ ਵਾਪਸ ਲੈ ਆਉਣ, ਬੀਬੀ ਜੀ ਬਹੁਤ ਵਧੀਆ, ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ, ਸਾਡੀ ਪਾਰਟੀ ਦੇ ਬੜੇ ਕਰਮੱਠ ਲੀਡਰ ਨੇ, ਧਾਕੜ ਲੀਡਰ ਨੇ, ਫਿਰ ਤਾਂ ਭਾਸ਼ਣ ਦਿੰਦੇ ਨੇ। ਸੋ ਇਹ ਸਿਆਸਤ ਹੈ ਯਾਰ। ਹੁਣ ਜੇ ਇੱਕ ਪੰਥ ਦੇ ਮੁੱਦੇ ਆ, ਉਹਨਾਂ ਨੇ ਪੰਥ ਦੇ ਮੁੱਦਿਆਂ ਨੂੰ, ਹੁਣ ਬੀਬੀ ਸਤਵੰਤ ਕੌਰ ਨੂੰ ਜੇ ਤੁਸੀਂ ਕਹਿ ਦਿਓ, ਇਹ ਗੱਲ ਕਹਿੰਦੇ ਆ ਵੀ ਮੈਨੂੰ ਆਪਣੇ ਆਪ ਨੂੰ ਇੰਨੀ ਕੁ ਅੰਦਰੋਂ ਝਿਜਕ ਜਿਹੀ ਮਹਿਸੂਸ ਹੁੰਦੀ ਹੈ ਵੀ ਜਿੱਥੇ ਬੀਬੀ ਸਤਵੰਤ ਕੌਰ ਹੋਵੇ, ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਹੋਵੇ, ਜਿਹਦਾ ਪਰਿਵਾਰ ਨੇ ਪੰਜਾਬ ਨੂੰ ਕਿੱਡੀ ਵੱਡੀ ਦੇਣ ਆ, ਸਿੱਖ ਇਤਿਹਾਸ ਨੂੰ ਦੇਣ ਆ, ਤੁਸੀਂ ਉਹਨਾਂ ਨੂੰ ਕਹੋ ਜੀ ਏਜੰਸੀਆਂ ਦੇ ਇਸ਼ਾਰਿਆਂ 'ਤੇ ਖੇਡ ਰਹੀ ਹੈ, ਇਸ ਹਕੂਮਤਾਂ ਦੇ ਇਸ਼ਾਰਿਆਂ 'ਤੇ ਖੇਡ ਰਹੇ ਆ, ਇਹ ਚੁੱਲ੍ਹਾ ਜਿਹੜਾ ਇਹਨੂੰ ਆਕਸੀਜਨ ਉੱਥੋਂ ਆ ਰਹੀ ਹੈ। ਇਹ ਗੱਲਾਂ ਨਹੀਂ ਹੈ। ਅਸਲ 'ਚ ਪੰਥ ਖਿਲਰਿਆ ਪਿਆ, ਪੰਥ ਨੂੰ ਇਕੱਠੇ ਕਰਨ ਦੀ ਲੋੜ ਹੈ। ਭਾਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ 'ਚ ਇਕੱਠਾ ਹੋ ਜੇ, ਲੇਕਿਨ ਪੰਥ ਇੱਕ ਇਕੱਠਾ ਹੋਵੇ। ਬਾਬਾ ਹਰਨਾਮ ਸਿੰਘ ਧੂਮਾ ਕਿੱਧਰਲੇ ਪਾਸੇ ਜਾ ਰਹੇ, ਉਹਨਾਂ ਨੂੰ ਲਿਆਂਦੇ ਜਾਣ। ਜਿਹੜੇ ਹੋਰ ਜਿਹੜੇ ਸਾਡੇ 'ਚ ਖਿਲਾਰ ਪਿਆ ਹੋਇਆ ਪੰਥਕ, ਉਹ ਸਾਰੇ ਇਕੱਠੇ ਹੋਣੇ ਚਾਹੀਦੇ ਆ। ਇਕੱਠੇ ਕਿਉਂ ਨਹੀਂ ਹੋ ਰਹੇ? ਕਦੀ ਇਹਦੇ ਉੱਤੇ ਗਹਿਣ ਵਿਚਾਰ ਹੋਣਾ ਚਾਹੀਦਾ। ਸਿਆਸਤ ਨਹੀਂ ਹਰ ਵਕਤ ਸ਼ੋਭਾ ਦਿੰਦੀ। ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਸੀ, ਉਹ ਪੰਥਕ ਲੀਡਰ ਸੀ, ਪੰਥ ਦੇ ਉਹ ਹਿਤੈਸ਼ੀ ਸੀ, ਤੇ ਉਹਨਾਂ ਦੀ ਬਰਸੀ ਦੇ ਉੱਤੇ ਹੀ ਗੱਲਾਂ ਸਿਆਸੀ ਕੀਤੀਆਂ ਗਈਆਂ। ਚਲੋ ਸਿਆਸਤ ਵਾਲਿਆਂ ਨੇ ਸਿਆਸਤ ਕਰਨੀ ਹੈ, ਪੰਥ ਵਾਲਿਆਂ ਨੇ ਪੰਥ ਦੀ ਰਾਹ ਸੋਚਣੀ ਹੈ, ਲੇਕਿਨ ਗੱਲ ਇਹ ਹੈਗੀ ਹੈ ਕਿ ਸਾਰੇ ਬੰਨੇ ਹੀ ਬੀਜੇਪੀ ਨਾਮ ਹੀ ਹੋਵੇ, ਬੀਜੇਪੀ ਦਾ ਨਾਮ ਊਂ ਹੀ ਝੰਡਾ ਚੱਕੀ ਜਾਂਦੇ ਆ ਜੀ। ਜਦੋਂ ਹਕੂਮਤ ਸੈਂਟਰ 'ਚ ਕਿਤੇ ਕਾਂਗਰਸ ਦੀ ਆ ਗਈ, ਫਿਰ ਇਹਨਾਂ ਨੇ ਕਹਿਣਾ ਇਹ ਕਾਂਗਰਸੀ ਆ ਜੀ। ਇਹ ਤਾਂ ਯਾਰ ਗੱਲ ਨਹੀਂ ਸਮਝਦੇ ਪਏ, ਇਹ ਤਾਂ ਕਦੀ ਇਹ ਸੋਚਦੇ ਨਹੀਂ ਬਈ ਆਪਣਾ ਵੀ ਤਾਂ ਗਿਰੇਬਾਨ ਦੇਖਣਾ ਚਾਹੀਦਾ ਬਈ ਅਸੀਂ ਵੀ ਤਾਂ 7 ਸਾਲ ਇਸੇ ਹਕੂਮਤ ਦੇ ਨਾਲ 21 ਤੱਕ ਰਹੇ ਹਾਂ, ਤੇ ਮੈਨੂੰ ਇਹ ਦੱਸ ਦੇਣ ਪੰਥ ਦਾ ਕਿਹੜਾ ਮੁੱਦਾ 7 ਸਾਲਾਂ 'ਚ ਪੰਜਾਬ ਦਾ ਸੁਲਝਾਇਆ ਗਿਆ, ਜਾਂ ਪੰਜਾਬ ਦਾ ਕਿਹੜਾ ਮੁੱਦਾ ਜਿਹਨੂੰ ਇਹਨਾਂ ਨੇ ਖਤਮ ਕੀਤਾ। ਮੰਨ ਲਓ ਚੰਡੀਗੜ੍ਹ ਰਾਜਧਾਨੀ ਦੀ ਗੱਲ ਕਰ ਲਈਏ, SYL ਦੀ ਗੱਲ ਕਰ ਲਈਏ, ਦੱਸਣਾ ਚਾਹੀਦਾ ਆ ਕੇ ਬਈ ਸਾਡੀਆਂ ਆਹ ਉਪਲਬਧੀਆਂ 7 ਸਾਲਾਂ ਦੀਆਂ, ਆਹ ਉਪਲਬਧੀਆਂ ਅਸੀਂ ਲੈ ਕੇ ਆਏ ਹਾਂ, ਹੈ ਕੁਛ ਨਹੀਂ ਹੈ। ਜੇ ਕੋਈ ਹੁਣ ਨਵਾਂ ਧਿਰ ਖੜ੍ਹੀ ਹੁੰਦੀ ਹੈ, ਪੰਜਾਬ ਦੇ ਲੋਕਾਂ ਨੂੰ ਆਸ਼ਾ ਹੈਗੀ ਆ, ਉਮੀਦਾਂ ਹੈਗੀਆਂ ਕਿ ਪੰਥ ਇਕੱਠਾ ਹੋਵੇ। ਇੱਕ ਗੱਲ ਇਹ ਵੀ ਸਾਹਿਬ ਸਿੰਘ ਜੀ ਹੈ, ਮੇਰੀ ਰਿਸਰਚ ਹੈ, ਜਿਸ ਦਿਨ ਪੰਥ ਇਕੱਠਾ ਹੋ ਜਾਊਗਾ ਸਾਰੇ ਮੁੱਦੇ ਪੰਜਾਬ ਦੇ ਖਤਮ ਹੋ ਜਾਣੇ।
ਵੈਸੇ ਡਾਕਟਰ ਸਾਹਿਬ, ਝੰਡਾ ਚੱਕਣ ਵਾਲੀ ਗੱਲ ਤੇ ਮੈਂ ਆਉਣਾ, ਸੁਖਬੀਰ ਬਾਦਲ ਤਾਂ ਹੁਣ ਸਿੱਧੇ ਹੀ ਵੋਕਲ ਹੋਏ ਪਏ ਆ। ਉਹ ਤਾਂ ਕਹਿੰਦੇ ਕਿ ਜਦੋਂ ਇਹਨਾਂ ਨੇ ਦੇਖਿਆ ਕਿ ਸਾਡੀ ਜਿਹੜੀ ਪੰਥਕ ਪਾਰਟੀ ਆ ਉਹ ਚੜ੍ਹਤ ਵਿੱਚ ਹੈ, ਇਹਨਾਂ ਨੇ ਸਾਜ਼ਿਸ਼ਾਂ ਕਰਤੀਆਂ, ਕਹਿੰਦੇ ਏਜੰਸੀਆਂ ਤੇ ਸੈਂਟਰ ਨੇ ਰਲ ਕੇ ਤੇ ਬੇਅਦਬੀਆਂ ਹੋ ਗਈਆਂ। ਉਹ ਤਾਂ ਸ਼ਰੇਆਮ ਇਲਜ਼ਾਮ ਲਾਉਂਦੇ ਸੁਣਾਈ ਦਿੰਦੇ ਨੇ ਫਿਰ ਤਾਂ।
ਨਹੀਂ, ਸਰਕਾਰ ਤਾਂ ਇਹਨਾਂ ਦੀ ਰਹੀ ਯਾਰ। ਮੈਂ ਤਾਂ ਕੱਲ੍ਹ ਵੀ ਤੁਹਾਨੂੰ ਦੱਸਿਆ, 2015 ਤੋਂ ਲੈ ਕੇ 2021 ਤੱਕ ਤਾਂ ਆਪ ਸਰਕਾਰ 'ਚ ਰਹੇ ਆ, ਤੇ ਬੇਅਦਬੀਆਂ 15 'ਚ ਹੋਈਆਂ, ਮੈਂ 2014 'ਚ ਇਹ ਸਰਕਾਰ 'ਚ ਆ ਗਏ ਸੀਗੇ, ਆਪ ਇਹ ਕੇਂਦਰ ਸਰਕਾਰ ਦੇ ਹਿੱਸੇਦਾਰ ਰਹੇ ਨੇ, ਇਹ ਤਾਂ ਕਿਵੇਂ ਇਲਜ਼ਾਮ ਲਾ ਸਕਦੇ ਆ। ਦੂਜੀ ਜਿਹੜੀ ਗੱਲ ਹੈਗੀ ਹੈ, ਦੇਖੋ ਪਤਾ ਕੀ ਗੱਲ ਹੈ ਸਾਹਿਬ ਸਿੰਘ ਜੀ, ਇਸ ਗੱਲ ਨੂੰ ਸਮਝਣਾ ਪਏਗਾ ਕਿ ਇਹ ਬਹੁਤ ਵਧੀਆ ਤਰੀਕਾ ਹੁੰਦਾ ਕਿ ਜਦੋਂ ਅਸੀਂ ਕੋਈ ਕੰਮ ਨਾ ਕਰੀਏ ਤਾਂ ਫਿਰ ਦੁਸ਼ਮਣ 'ਤੇ ਇਲਜ਼ਾਮ ਲਾ ਦਈਏ ਕਿ ਸਾਡੇ ਇਹ ਦੁਸ਼ਮਣ ਜਿਹੜੀ ਸਾਡੀ ਕੌਮ ਦੇ ਦੁਸ਼ਮਣ ਇਹਨਾਂ ਨਾਲ ਰਲੇ ਹੋਏ ਆ। ਮੈਂ ਤਾਂ ਯਾਰ ਇਹ ਕਹਿੰਦਾ ਵੀ ਠੀਕ ਹੈ, ਹਿੰਦੁਸਤਾਨ ਦੀਆਂ ਏਜੰਸੀਆਂ, ਚਲੋ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ 'ਤੇ ਕਰ ਲੈਂਦਾ ਜੀ, ਇਹਨਾਂ ਨੂੰ ਆਕਸੀਜਨ ਜਿਹੜੀ ਆ ਕੇਂਦਰ ਸਰਕਾਰ ਦੇ ਰਹੀ ਹੈ, ਮੰਨ ਲਿਆ ਦੇ ਰਹੀ ਹੈ, ਤੇ ਫਿਰ ਤੁਸੀਂ ਵੀ ਇਹ ਵੀ ਦੱਸਣਾ ਪਵੇਗਾ ਨਾ ਆਪਣੇ ਫੈਮਿਲੀ ਦੇ ਪਰਿਵਾਰਾਂ ਦੇ ਉੱਤੇ ਤੁਸੀਂ ਆਪਣੇ ਦੁਸ਼ਮਣਾਂ ਨੂੰ ਸੱਦ ਰਹੇ ਹੋ ਫੰਕਸ਼ਨ ਦੇ ਉੱਤੇ, ਉਹ ਦੁਸ਼ਮਣਾਂ ਨੂੰ ਸੱਦ ਰਹੇ ਹੋ ਜਿਹੜਾ ਪੰਥ ਦੀ ਘਾਣ ਕਰ ਰਿਹਾ, ਫਿਰ ਤੁਸੀਂ ਪੰਥ ਦੇ ਗੁਨਾਹਗਾਰ ਹੋ। ਤੁਸੀਂ ਪੰਥ ਦੇ ਦੋਸ਼ੀਆਂ ਨੂੰ, ਜਿਹੜੇ ਅਕਾਲੀ ਦਲ ਜਿਹਨੂੰ ਅਕਾਲ ਪੁਰਖ ਦੀ ਆਸ਼ੀਰਵਾਦ ਹੈ, ਵਾਹਿਗੁਰੂ ਦੀ ਦਾਤ ਹੈ, ਜਿਹੜੇ ਅਕਾਲੀ ਦਲ ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਖੜ੍ਹਾ ਹੋਇਆ, ਮੈਂ ਉਹਨੂੰ ਪੰਥ ਦੀ ਨਿਰੋਲ ਪਾਰਟੀ ਕਹਿੰਦਾ ਤੇ ਪੰਥਕ ਪਾਰਟੀ ਕਹਿੰਦਾ, ਤੇ ਜਿਹੜਾ ਇਹ ਪਾਰਟੀ ਨੂੰ ਕਮਜ਼ੋਰ ਕਰ ਰਿਹਾ ਉਹ ਪੰਥ ਦਾ ਦੁਸ਼ਮਣ ਨਾ ਹੋਇਆ। ਤੇ ਜੇ ਕਮਜ਼ੋਰ ਕਰਨ ਵਾਲੇ ਤੁਹਾਡੇ ਧੀਆਂ ਪੁੱਤਾਂ ਦੇ ਵਿਆਹ ਤੇ ਆਊਗੇ, ਫਿਰ ਤੁਸੀਂ ਪੰਥ ਦੇ ਗੱਦਾਰਾਂ ਨੂੰ ਬੁਲਾ ਰਹੇ ਹੋ, ਪੰਥ ਦੇ ਦੋਸ਼ੀਆਂ ਨੂੰ ਬੁਲਾ ਰਹੇ ਹੋ ਪਾਰਟੀਆਂ ਤੇ, ਫਿਰ ਤਾਂ ਤੁਸੀਂ ਵੀ ਨਾਲ ਦੋਸ਼ੀ ਹੋਏ। ਇਹਦਾ ਜੋ ਇਹ ਸਿਆਸੀ ਗੱਲਾਂ ਤਾਂ ਬਹੁਤ ਹੋ ਜਾਂਦੀਆਂ, ਤੱਥਾਂ ਦੇ ਆਧਾਰ ਦੇ ਉੱਤੇ ਗੱਲ ਕਰਨੀ ਚਾਹੀਦੀ ਹੈ। ਬਈ ਠੀਕ ਹੈ, ਮੈਂ ਤਾਂ ਕਦੀ ਉਸ ਬੰਦੇ ਨੂੰ ਨਹੀਂ ਬੁਲਾਊਂਗਾ ਜਿਹੜਾ ਸਾਡੀ ਕਮਿਊਨਿਟੀ ਦਾ, ਮੇਰੇ ਧਰਮ ਦਾ ਦੁਸ਼ਮਣ ਹੋਊਗਾ, ਮੇਰੇ ਧਰਮ ਦਾ ਘਾਣ ਕਰੂਗਾ, ਮੈਂ ਤਾਂ ਨਹੀਂ ਕਦੀ ਬੁਲਾਉਂਦਾ, ਠੀਕ ਹੈ ਨਾ। ਇਸ ਦਾ ਮਤਲਬ ਤੁਸੀਂ ਉਹਨਾਂ ਲੀਡਰਾਂ ਨੂੰ ਆਪਣੇ ਘਰੇ ਬੁਲਾਇਆ, ਉਹਨਾਂ ਲੀਡਰਾਂ ਨੂੰ ਘਰੇ ਬੁਲਾਇਆ, ਤੇ ਫਿਰ ਤਾਂ ਬਹੁਤ ਇਸ ਤੋਂ ਵੱਡੀ ਮਾੜੀ ਕਿਹੜੀ ਗੱਲ ਹੋ ਸਕਦੀ ਹੈ। ਦੂਜੀ ਜਿਹੜੀ ਗੱਲ ਹੈਗੀ ਹੈ ਯਾਰ, ਇਹ ਸਿਆਸੀ ਗੱਲਾਂ ਕਰਦੇ ਨੇ, ਠੀਕ ਹੈ, ਇਹਨਾਂ ਕੋਲ ਕੋਈ ਮੁੱਦਾ ਹੈ ਨਹੀਂ ਪੰਜਾਬ 'ਚ ਬੋਲਣ ਨੂੰ, ਬਈ ਅਸੀਂ ਪੰਜਾਬ ਦੇ ਵਿੱਚ ਜਿਹੜੇ ਆ ਕੁਛ ਕੀਤਾ ਹੋਵੇ ਤਾਂ ਬੋਲਣ, ਠੀਕ ਹੈ, ਡਿਵੈਲਪਮੈਂਟ, ਸੜਕਾਂ, ਪਾਣੀ, ਹੌਸਪੀਟਲ, ਇਹ ਸਾਰੇ ਮੁੱਖ ਮੁੱਦੇ ਨੇ ਜਿਹੜੇ ਸਾਨੂੰ ਹਰ ਸਰਕਾਰ ਤੋਂ ਮਿਲਦੇ ਹੈਗੇ ਆ। ਇਹ ਸਾਡਾ ਇੱਕ ਡੈਮੋਕ੍ਰੈਟਿਕ ਰਾਈਟ ਵੀ ਹੈਗਾ ਕਿ ਸਾਨੂੰ ਸੜਕਾਂ ਚੰਗੀਆਂ ਮਿਲਣ, ਪਾਣੀ ਮਿਲੇ, ਸਾਫ਼ ਪੀਣ ਨੂੰ ਮਿਲੇ, ਬਿਜਲੀ ਮਿਲੇ, ਮੁਹੱਈਆ ਕਰਾਈਆਂ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨੋ ਡਾਊਟ ਪੰਜਾਬ ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਹੱਥ ਹੈ। ਮਾਲਵੇ ਦੀ ਬੈਲਟ ਵਿੱਚ ਨਵੇਂ ਚੰਡੀਗੜ੍ਹ ਬਣਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਹੱਥ ਹੈ, ਏਅਰਪੋਰਟ ਰੋਡ ਬਣਾਉਣ 'ਚ ਬਹੁਤ ਵੱਡਾ ਹੱਥ ਹੈ, ਪੰਜਾਬ ਦੇ ਵਿੱਚ ਬਿਜਲੀ ਨੂੰ ਸਰਪਲਸ ਲਿਆਉਣ 'ਚ ਬਹੁਤ ਵੱਡਾ ਹੱਥ ਹੈ। ਲੇਕਿਨ ਜਿਹੜਾ ਪੰਜਾਬ ਦੇ ਅਸਲੀ ਜ਼ਖਮ ਹੈ, ਉਹ ਜ਼ਖਮਾਂ ਦਾ ਕੋਈ ਇਲਾਜ ਨਹੀਂ ਇਹਨਾਂ ਨੇ ਕੀਤਾ, ਉਹ ਜ਼ਖਮ ਵਧਾਏ ਆ, ਉਹ ਜ਼ਖਮ ਵਧੇ ਆ ਪੰਜਾਬ 'ਚ। ਮੈਂ ਹੁਣ ਗੱਲਾਂ ਪੁਰਾਣੀਆਂ ਕਰਦਾ ਚੰਗਾ ਨਹੀਂ ਲੱਗਦਾ। ਜਿਹੜੇ ਅੱਤਵਾਦ ਤੇ ਖੜਕੂਵਾਦ ਦੇ ਕਾਲੇ ਦੌਰ 'ਚ ਜਿੰਨਾ ਪੁਲਿਸ ਅਫਸਰਾਂ ਨੇ ਸਿੱਖੀ ਦਾ ਘਾਣ ਕੀਤਾ, ਉਹਨਾਂ ਸਿੱਖੀ ਉਹ ਘਾਣ ਕਰਨ ਵਾਲੇ ਅਫਸਰਾਂ ਨੂੰ ਚੜ੍ਹਤ ਦੇ ਕੇ ਰੱਖੀ ਗਈ। ਇਹ ਇਹਨਾਂ ਦਾ ਸਭ ਤੋਂ ਪਹਿਲਾ ਕਸੂਰ ਹੈ। ਦੂਜਾ ਇਹਨਾਂ ਦਾ ਕਸੂਰ ਹੈ ਕਿ ਕੇਂਦਰ ਸਰਕਾਰ ਦੇ ਵਿੱਚ ਜਦੋਂ ਨਰਿੰਦਰ ਮੋਦੀ ਦੀ ਸਰਕਾਰ ਬਣੀ, ਕੁਰਸੀ ਦੀ ਬਜਾਏ ਪੰਜਾਬ ਦੀਆਂ ਮੰਗਾਂ ਤੇ ਸਮਝੌਤੇ ਕਰਨੇ ਚਾਹੀਦੇ ਸੀ ਕਿ ਤੁਸੀਂ ਸਾਨੂੰ ਕੁਰਸੀ ਛੱਡ ਦਿਓ, ਬੀਬੀ ਹਰਸਿਮਰਤ ਕੌਰ ਬਾਦਲ ਦੀ ਸਾਨੂੰ ਮੰਤਰੀਸ਼ਿਪ ਨਹੀਂ ਚਾਹੀਦੀ, ਤੁਸੀਂ ਸਾਨੂੰ ਚੰਡੀਗੜ੍ਹ ਪੰਜਾਬ ਨੂੰ ਦੇ ਦਿਓ, ਤੁਸੀਂ ਸਾਡਾ SYL ਦਾ ਮੁੱਦਾ ਹੱਲ ਕਰ ਦਿਓ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸਿੱਖ ਜ਼ਰੂਰ ਆਪਾਂ ਗੱਲ ਨਹੀਂ ਸਮਝਦੇ, ਸਾਡੇ ਸਿੱਖ ਸੈਂਟੀਮੈਂਟਸ ਹੈਗੇ ਆ, ਹੋਰ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਇਹ ਤਿੰਨ ਮੁੱਦੇ ਕਰਾ ਆਉਂਦੇ, ਕੁਰਸੀ ਨਾ ਲੈਂਦੇ ਤੇ ਅੱਜ ਮੈਂ ਕਹਿੰਦਾ ਇਹਨਾਂ ਵਰਗੀ ਪਾਰਟੀ ਨਹੀਂ ਹੋਣੀ ਸੀ ਪੰਜਾਬ ਦੀ। ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ, ਨੋ ਡਾਊਟ ਉਹ ਇੱਕ ਡਿਵੈਲਪਮੈਂਟ ਵਾਲੇ ਮੈਨ ਮੰਨੇ ਜਾਂਦੇ ਆ, ਮੈਂ ਉਸ ਵੱਲੋਂ ਉਹਨਾਂ ਦੀ ਕਦਰ ਕਰਦਾ, ਲੇਕਿਨ ਜਿਹੜਾ ਪੰਥਕ ਖਿਲਾਰਾ ਪਾਇਆ ਹੋਇਆ, ਇਹ ਜਿਹੜੀਆਂ ਬਹਿਬਲ ਕਲਾਂ, ਕੋਟਕਪੂਰਾ ਗੋਲੀ ਕਾਂਡ ਹੈ, ਇਹਦਾ ਜ਼ਿੰਮੇਦਾਰ ਕੌਣ ਹੈ? ਇਹਦਾ ਜ਼ਿੰਮੇਦਾਰ ਕੌਣ ਹੈ? ਇਹਦਾ ਜਵਾਬ ਦੇਣਾ ਪਏਗਾ ਨਾ। ਤੇ ਜੇ ਆਪਾਂ ਗੱਲ ਨਹੀਂ ਸਮਝਦੇ, ਸੌਦਾ ਸਾਧ ਨੂੰ ਮਾਫ ਕਰਨ ਵਾਲੀ ਗੱਲ ਹੈ। ਇੱਦਾਂ ਦੇ ਕਈ ਮੁੱਦੇ ਆ ਯਾਰ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਗਾਇਬ ਹੋ ਗਏ, ਅੱਜ ਤੱਕ ਨਹੀਂ ਪਤਾ ਲੱਗਿਆ ਕੌਣ ਲੈ ਗਿਆ ਗੁਰੂ ਸਾਹਿਬਾਨ ਨੂੰ ਚੋਰੀ ਕਰਕੇ। ਕੈਨੇਡਾ ਦੇ ਵਿੱਚ ਸੌਫਟ ਕਾਪੀ ਚਲੀ ਗਈ। ਹੋਰ ਕਈ ਜਿਹੜੇ SGPC ਦੇ ਤੁਹਾਡੇ ਸਾਹਮਣੇ ਇਲਜ਼ਾਮ ਲੱਗੇ ਬਈ ਇਹਨਾਂ ਦੇ CA ਨੂੰ ਤਨਖਾਹ ਮਿਲਦੀ ਰਹੀ। ਸਾਰਾ ਕੁਝ ਆਪਾਂ ਛੱਡ ਵੀ ਦਈਏ ਯਾਰ, ਇਹ ਚੀਜ਼ਾਂ ਤੋਂ ਅੱਗੇ ਵੀ ਨਿਕਲ ਜਾਈਏ, ਲੇਕਿਨ ਗੱਲ ਇਹ ਹੈਗੀ ਹੈ ਕਿ ਆਪਾਂ ਨੂੰ ਅੱਜ ਵੀ ਕੇਂਦਰ ਸਰਕਾਰ ਦੇ ਖਿਲਾਫ ਲਾਮਬੰਦ ਹੋ ਜਾਣਾ ਚਾਹੀਦਾ। ਸਟੇਜਾਂ ਤੇ ਬੋਲਣ ਦੀ ਬਜਾਏ ਲੈ ਜਾਣ 10, 20, 30 ਹਜ਼ਾਰ ਬੰਦਾ, ਮੋਰਚਾ ਲਾ ਦੇਣ ਵੀ ਸਾਡੇ ਪੰਜਾਬ ਦੇ ਮੁੱਦੇ ਹੱਲ ਕਰੋ ਜੀ। ਮੈਂ ਕਹਿੰਦਾ ਪੰਥ ਖੜਾ ਜੀ, ਪੰਜਾਬ ਖੜਾ ਨਾਲ। ਬੇਸਿਕ ਤਾਂ ਗੱਲ ਇਹ ਹੈ ਨਾ ਕਿ ਉੱਧਰ ਖੜਨਾ ਨਹੀਂ, ਸਟੇਜਾਂ ਤੇ ਬੋਲਣਾ, ਤੇ ਬੋਲਣਾ ਵੀ ਉਹ ਹੈ ਜਿਹੜਾ ਬੈਕਫਾਇਰ ਆਪਣੇ ਆਪ ਨੂੰ ਕਰ ਰਿਹਾ।
ਡਾਕਟਰ ਸਾਹਿਬ, ਮੇਰਾ ਅੰਤਲਾ ਸਵਾਲ ਹੈ, ਅੱਜ ਇੱਕ ਪ੍ਰੈਸ ਕਾਨਫਰੰਸ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਵਿੱਚ ਡਾਕਟਰ ਦਲਜੀਤ ਚੀਮਾ ਨੇ ਇੱਕ ਇਲਜ਼ਾਮ ਲਾਇਆ, ਕਹਿੰਦੇ ਕਿ ਜਦੋਂ ਜਥੇਦਾਰ ਸੀ giani harpreet singh, ਉਹ ਤਾਂ ਕਹਿੰਦੇ ਉਹਨਾਂ ਨੇ ਆਪਣੀ ਜਥੇਦਾਰੀ ਦੇ ਨਾਲ ਨਾਇਨਸਾਫੀ ਕੀਤੀ ਹੈ, ਕੌਮ ਨਾਲ ਨਾਇਨਸਾਫੀ ਕੀਤੀ ਹੈ ਕਿ ਸੁਧਾਰ ਲਹਿਰ ਦੀਆਂ ਮੀਟਿੰਗਾਂ 'ਚ ਜਾ ਕੇ, ਗੁਪਤ ਮੀਟਿੰਗਾਂ 'ਚ ਜਾ ਕੇ ਉਹ ਬੈਠੇ ਰਹੇ ਤੇ ਉੱਥੇ ਅਗਵਾਈ ਕਰਦੇ ਰਹੇ ਇਸ ਸੁਧਾਰ ਲਹਿਰ ਦੀ ਉਹ।
ਨਹੀਂ, ਇੱਦਾਂ ਤਾਂ ਨਹੀਂ, ਗੁਰਪ੍ਰਤਾਪ ਵਡਾਲਾ ਕਨਵੀਨਰ ਰਹੇ ਸੁਧਾਰ ਲਹਿਰ ਦੇ।
ਜੀ ਜੀ।
ਠੀਕ ਆ, ਅਗਲੇ ਆਪਣੇ ਮੁੱਦੇ ਲੈ ਕੇ ਗਏ ਆ giani harpreet singh ਹੋਰਾਂ ਕੋਲ ਵੀ ਸਾਡੇ ਮੁੱਦੇ ਨੇ, ਸਾਡੀ ਸ਼ਿਕਾਇਤਾਂ ਹੈਗੀਆਂ, ਕੰਪਲੇਂਟ ਹੈਗੀ ਆ, ਸ਼ਿਕਾਇਤ ਲੈ ਕੇ ਗਏ ਆ। ਉਹ ਮੀਟਿੰਗਾਂ ਵੀ ਹੋਈਆਂ ਵਾ, ਇਹਦੇ 'ਚ ਉਹਨਾਂ ਨੇ ਆਪਣਾ ਇਹਨਾਂ ਦੀ ਕੰਪਲੇਂਟ ਵੀ ਲਿੱਤੀ ਆ, ਉਹਦੇ 'ਚ ਤਲਬ ਵੀ ਕੀਤੇ। ਮੈਨੂੰ ਲੱਗਦਾ ਪ੍ਰੇਮ ਸਿੰਘ ਚੰਦੂ ਮਾਜਰਾ ਸੁਧਾਰ ਲਹਿਰ ਦੇ ਆ ਨਾ, ਤੇ ਮੈਨੂੰ ਲੱਗਦਾ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ giani harpreet singh ਨੇ ਖਿੱਚਿਆ। ਉਹ ਵੀ ਡਾਕਟਰ ਚੀਮਾ ਨੇ ਉਹਨਾਂ ਦੀ ਗੱਲ ਨਹੀਂ ਕੀਤੀ ਅੱਜ ਚੇਮ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਹੋ ਕੇ giani harpreet singh ਹੁਣੇ ਕਿੱਦਾਂ ਝਿੜਕਾਂ ਮਾਰੀਆਂ।
ਉਹ ਕਹਿੰਦੇ ਕਿ jathedar ਰਹਿ ਕੇ ਅਕਾਲੀ ਦਲ ਦੇ ਖਿਲਾਫ ਸ਼ੜਯੰਤਰ ਰਚ ਰਹੇ ਸੀ।
ਨਹੀਂ, ਮੈਂ ਤਾਂ ਸੁਧਾਰ ਲਹਿਰ ਦੇ ਪ੍ਰੇਮ ਸਿੰਘ ਚੰਦੂਮਾਜਰਾ ਦੀ ਗੱਲ ਕਰ ਰਿਹਾ। ਸ਼ੜਯੰਤਰ ਫਿਰ ਉਹਨੂੰ ਝਿੜਕਾਂ ਨਹੀਂ ਵੱਜਣੀਆਂ ਚਾਹੀਦੀਆਂ ਸੀ। ਉਹਨਾਂ ਨੇ ਤਾਂ ਸਾਰੇ ਹੀ ਗੁਨਾਹਗਾਰਾਂ ਨੂੰ ਬੁਲਾ ਲਿਆ। ਉਹਨਾਂ ਨੇ ਤਾਂ ਬੀਬੀ ਜਗੀਰ ਕੌਰ ਨੂੰ ਵੀ ਬੁਲਾਇਆ ਉਹਨਾਂ ਨੇ, ਕਹਿੰਦੇ ਤੁਸੀਂ ਵੀ ਮੰਤਰੀ ਸੀ, ਤੁਸੀਂ ਵੀ ਆ ਜਾਓ।
ਬੀਬੀ ਜਗੀਰ ਕੌਰ ਵੀ ਆਈ।
ਸਭ ਨੂੰ ਤਨਖਾਹ ਲੱਗੀ ਆ, ਕਿਸੇ ਨੂੰ ਬਖਸ਼ਿਆ ਥੋੜ੍ਹਾ ਉਹਨਾਂ ਨੇ। ਮੈਨੂੰ ਲੱਗਦਾ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਜਿੱਥੇ ਤੱਕ ਮੈਨੂੰ ਯਾਦ ਹੈ ਕਿ ਉਹਨਾਂ ਨੇ ਚੰਗੀ ਖਚਾਈ ਵੀ ਕੀਤੀ ਉੱਥੋਂ, giani harpreet singh ਨੇ ਕੀਤੀ ਹੈ, ਸਭ ਦੀ ਹੋਈ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗਿਆਨੀ ਰਘਬੀਰ ਸਿੰਘ ਜੀ ਨੇ ਕੀਤੀ ਹੈ। ਹਾਂ ਜਾਂ ਨਾ 'ਚ ਜਵਾਬ ਦਿਓ, ਹਾਂ ਜਾਂ ਨਾ 'ਚ ਜਵਾਬ ਦਿਓ। ਉਹਨਾਂ ਦੀ ਵੀ ਹੋਈ ਹੈ ਖਚਾਈ। ਇਹ ਸਾਰੇ ਗੱਲ ਨਹੀਂ ਸਮਝਦੇ ਪਏ ਆਪਾਂ ਯਾਰ, ਇਹ ਸਿਆਸਤ ਹੈ ਜੋ ਗੱਲ ਕਰਦੇ ਆ। ਫਿਰ ਮੈਨੂੰ ਇਹ ਦੱਸੋ, ਚਲੋ giani harpreet singh ਨੂੰ ਦਮਦਮਾ ਸਾਹਿਬ ਦੇ ਜਥੇਦਾਰ ਤੋਂ ਲਾਹਿਆ ਕਿਹਨਾਂ ਨੇ ਆ? ਕਿਹਨਾਂ ਨੇ ਲਾਹਿਆ? ਜਿਹੜੀ ਰਿਪੋਰਟ ਬਣਾਉਣ ਵਾਲੀ ਕਮੇਟੀ ਉਹ ਤਾਂ ਅਕਾਲੀ ਦਲ ਦੇ ਲੀਡਰਾਂ ਦੀ ਕਮੇਟੀ ਸੀ। ਜੇ ਇਹ ਦੋਸ਼ ਲਾਉਂਦੇ ਨੇ ਸ਼ੜਯੰਤਰ ਕੀਤਾ, ਤੇ ਤੁਸੀਂ ਵੀ ਤਾਂ ਤਖਤਾਂ ਦੇ ਜਥੇਦਾਰ ਨੂੰ ਲਾਹੁਣ ਲਈ ਅਕਾਲੀ ਦਲ ਦੇ ਲੀਡਰਾਂ ਦਾ ਇਸਤੇਮਾਲ ਕੀਤਾ। ਚਲੋ ਇਹ ਲੰਬੀਆਂ ਗੱਲਾਂ ਹੈਗੀਆਂ, ਪਰ ਗੱਲ ਇਹ ਹੈਗੀ ਹੈ ਕਿ ਪੰਥ ਦੇ ਨਾਂ ਦੇ ਉੱਤੇ ਮੈਂ ਬੜਾ ਆਸ਼ਾਵਾਦੀ ਇਨਸਾਨ ਆ, ਪੰਥ ਦੇ ਨਾਂ ਦੇ ਉੱਤੇ, ਪੰਜਾਬ ਦੇ ਨਾਂ ਦੇ ਉੱਤੇ ਸਾਰਿਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਅਦਰਵਾਈਜ਼ ਪੰਜਾਬ ਦਾ ਹਾਲ ਬੇਹਾਲ ਹੈ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਫਿਲਹਾਲ ਹੁਣ ਪੰਥਕ ਤੌਰ ਦੇ ਉੱਤੇ ਕੀ ਕੁਝ ਹੋਵੇਗਾ ਦੱਸਦੇ ਰਵਾਂਗੇ। ਉਦੋਂ ਤੱਕ ਮੇਰੇ ਨਾਲ ਕੈਮਰਾਮੈਨ ਜਸਪ੍ਰੀਤ ਸਿੰਘ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ। ਬਣੇ ਰਹੋ Oneindia Punjabi ਤੇ।